ਤੈਨੂੰ ਮੈਂ 20 ਵਾਰੀ ਆਖਣ ਡਈ ਵੀ ਨਿਕਲ ਜਾ ਬਾਹਰ।
ਰਹਿਣ ਦੋ।
ਕੀ ਕਰਦਾ ਵਾ? ਚੱਲ ਆ ਇੱਧਰ ਤੂੰ ਵੀ, ਪਿਓ ਆਪਣੇ ਵੱਲ ਵੀ ਵੇਖ ਜਾਣ ਦੇ ਤੇ।
ਹਾਏ, ਜਸ਼ਨ ਨੂੰ ਵੀ ਕਿੱਦਾਂ ਲੈ ਗਈ ਆ। ਇੰਨਾ ਨਹੀਂ ਆਖਿਆ ਵੀ ਮਾਂ ਦਾ ਟੋਟਾ ਜਿਗਰਾ ਵਾ, ਤੂੰ ਉਹਨੂੰ ਨਾ ਖੜਾ, ਉਹਨੂੰ ਵੀ ਧੋ ਕੇ ਲੈ ਗਈ। ਹੁਣ ਮੈਂ ਕਿੱਧਰ ਨੂੰ ਜਾਵਾਂ ਤੇ ਕਿੱਧਰ ਨੂੰ ਨਾ ਜਾਵਾਂ।
ਮੇਜਰ ਵੇਖ, ਸਾਡੀ ਮੱਤ ਤੇ ਪਰਦਾ ਪਿਆ ਰਿਹਾ। ਅਸੀਂ ਉਹ ਕੁੜੀ ਦੀ ਮਾਸਾ ਨਹੀਂ ਸੁਣੀ। ਇੰਨੇ ਵਿਚਾਰੀ ਨੇ ਤਰਲੇ ਲੈਣੇ, ਕੋਈ ਗੱਲ ਕਰਨ ਵਾਲੀ ਨਹੀਂ, ਤੇ ਅਸੀਂ ਫੇਰ ਵੀ ਉਹਨੂੰ ਬੁਰਾ ਭਲਾ ਕਹਿਣੋਂ ਹਟੇ ਹੀ ਨਹੀਂ, ਹਟੇ ਹੀ ਨਹੀਂ ਇਹਦੇ ਕਰਕੇ।
ਚੱਲ ਉੱਠ, ਉੱਠ ਤਾਂ।
ਅੱਜ ਤੇ ਤੂੰ ਲੈਣਾ ਉਹਦੀ ਥੋੜੀ ਸਾਈਡ, ਕੱਲ ਨੂੰ ਤੂੰ ਬਹੁਤੀ ਸਾਈਡ ਲਵੇਂਗਾ। ਅਸੀਂ ਤੇ ਲਿਆਂਦੀ ਚੌਂਕਾ ਚੁੱਲ੍ਹਾ ਸਾਂਭਣ ਨੂੰ।
ਉਹ ਮਾਤਾ, ਚੌਂਕਾ ਚੁੱਲ੍ਹਾ ਸਾਂਭਣ ਨੂੰ ਤੇ ਤੂੰ ਲਿਆਂਦੀ ਆ, ਤੂੰ ਕਿਹੜੀ ਨੌਕਰਾਣੀ ਲਿਆਂਦੀ ਆ? ਤੂੰ ਵਹੁਟੀ ਵਿਆਹ ਕੇ ਲਿਆਈ ਆ। ਤੂੰ ਤੇ ਇਦਾਂ ਕਰਨ ਡਈ ਵੀ ਜਿੱਦਾਂ ਮੈਂ ਨੌਕਰਾਣੀ ਲੈ ਆਈ ਹੁੰਦੀ ਆ।
ਆਏ ਹਾਏ, ਨੌਕਰਾਣੀ ਨਹੀਂ ਲਿਆਂਦੀ, ਤੂੰ ਤੇ ਕੱਲ ਨੂੰ ਉਹਦੇ ਮਗਰ ਲਾ ਕੇ ਸਿਰ ਹੀ ਚੜਾ ਲੇਂਗਾ, ਉਹਨੂੰ ਸਿਰ ਤੇ ਚੜਾ ਲੇਂਗਾ।
ਉਹ ਨਹੀਂ ਮਗਰ ਲੱਗਦਾ ਮੈਂ, ਅੱਗੇ ਕਿੰਨਾ ਕੁ ਮਗਰ ਲੱਗਾ ਵਾਂ ਲੋਕਾਂ ਦੇ, ਉਹਦੇ ਵੀ ਨਹੀਂ ਲੱਗਦਾ ਮੈਂ ਮਗਰ।
ਤੇ ਮੇਰੀ ਤੇ ਸਾਰੀ ਉਮਰ ਫੇਰ ਏਦਾਂ ਹੀ ਲੰਘ ਜੂ।
ਉਹ ਨਹੀਂ ਲੰਘਦੀ ਤੇਰੀ ਉਮਰ, ਤੂੰ ਟੈਨਸ਼ਨ ਨਾ ਲੈ, ਕੋਈ ਗੱਲ ਨਹੀਂ।
ਚੱਲ ਟੈਨਸ਼ਨ ਨਾ ਲੈ, ਟੈਨਸ਼ਨ ਲਿਆ ਕੁਛ ਨਹੀਂ ਹੋਣਾ। ਤੇ ਤਾਂ ਹੋ ਲੰਮਾ ਪੈ। ਜਸ਼ਨ, ਜਾ ਤੂੰ ਪਾਣੀ ਲਿਆ, ਗੋਲੀ ਤੇ ਨਹੀਂ ਚਾਹੀਦੀ ਕੋਈ?
ਆ ਬੀਪੀ ਵਾਲੀ ਗੋਲੀ ਹੋਣੀ ਲਈ ਜਾਂਦੇ।
ਝੱਟ ਪੱਟ ਹੀ ਵੇਖ ਲਾ ਇਹਦਾ ਵੀ ਕੀ ਕਰੀਏ, ਝੱਟ ਹੀ ਹੋ ਗਿਆ ਕਿ ਨਿੱਘਾ ਢਿੱਲਾ, ਟੈਨਸ਼ਨ ਕਿੰਨੀ ਲੈ ਲੈਂਦਾ ਵਾ।
ਉਹ ਕੀ ਕਰੀਏ, ਅਸੀਂ ਕਿੰਨਾ ਟਾਈਮ ਲੰਘਾ ਲਿਆ ਇਹਨੂੰ ਤੇ ਹੁਣ ਪਤਾ ਲੱਗਾ ਤੇ ਹੁਣ ਕਿੰਨੀਆਂ ਟੈਨਸ਼ਨਾਂ ਆਈਆਂ ਵਾ।
ਮੈਂ ਦਵਾਂ ਗੋਲੀ ਉਹਨੂੰ।
ਦਾਦੀ, ਗੋਲੀ ਤੇ ਲੱਭੀ ਨਹੀਂ ਆ।
ਫੜ ਮੈਂ ਲਿਆਵਾਂ, ਬਹਿ ਜਾ ਇੱਥੇ ਲੱਗੀ।
ਮੋਚ ਮੋਚ ਕਰਕੇ ਹੁਣੇ ਤੂੰ ਉਹਨੂੰ ਭੂਏ ਚੜਾ ਲੇਂਗਾ ਤੇ ਕੱਲ ਨੂੰ ਮੇਰੇ ਨਾਲ ਮਗਰੋਂ ਆਡਾ ਲਾਈ ਫਿਰਿਆ ਕਰੂ।
ਉਹ ਮਾਤਾ ਨਹੀਂ ਲਾਉਂਦੀ ਆਡਾ, ਉਹ ਤੇ ਵਿਚਾਰੀ ਪਹਿਲਾਂ ਹੀ ਦੁੱਖਾਂ ਦੀ ਮਾਰੀ ਆ। ਪਿਓ ਉਹਦਾ ਵਿਚਾਰੀ ਦਾ ਹੈ ਨਹੀਂ ਆ, ਮਾਂ ਉਹਦੀ ਦੂਜੀ ਜਗ੍ਹਾ ਆਈ ਆ। ਉਹ ਪਤਾ ਨਹੀਂ ਕਿੱਦਾਂ ਵਿਚਾਰੀ ਨੇ ਟਾਈਮ ਕੱਟਿਆ ਵਾ। ਐਵੇਂ ਨਹੀਂ ਇਦਾਂ ਕਰਦੇ ਰਹੀਦਾ ਹੋਈਦਾ।
ਚੱਲ ਕਰ ਲੋ ਜੋ ਤੁਹਾਡੇ ਕੋਲ ਹੁੰਦਾ।
ਆਹ ਲੈ ਗੋਲੀ।
ਮਾਤਾ, ਕੀਤਾ ਕਰਾਇਆ ਤੇ ਭਾਵੇਂ ਸਾਰਾ ਰਾਜ ਦਾ ਹੀ ਆ, ਪਰ ਮੈਨੂੰ ਤਾਂ ਮੋਹਰਾ ਬਣਾ ਕੇ ਸਭ ਕੁਝ ਕਰਵਾਤਾ ਨਾ। ਮੇਰੇ ਪਾਪਾ ਦੀ ਪੰਡ ਮੇਰੇ ਸਿਰ ਤੇ ਰੱਖਤੀ ਆ। ਇਹ ਕਿੱਦਾਂ ਮੈਂ ਬੋਝ ਆਪਣੇ ਗਲੋਂ ਲਾਹੂੰਗਾ ਵੀ ਕੁੜੀ ਤੇ ਮੈਂ ਏਦਾਂ ਉਹਨੂੰ ਮਾੜੇ ਘਰ ਵਿਆਹਤਾ ਵਾ।
ਪੁੱਤ, ਮੈਂ ਵੀ ਆਂਦੀ ਹਾਂ ਨਾ, ਤੇ ਤੁਸੀਂ ਤੇ ਆਂਦੇ ਸੀ ਵੀ ਜੋ ਕੁਛ ਆ ਨਾ, ਮਾਤਾ ਸਾਡੀ ਝੂਠ ਹੀ ਬੋਲਦੀ ਆ। ਹੁਣ ਪਤਾ ਲੱਗਾ, ਤੇਰੀਆਂ ਵੀ ਅੱਖਾਂ ਤੇ ਪੱਟੀ ਬੱਝੀ ਸੀਗੀ। ਜਦੋਂ ਮੈਂ ਆਂਦੀ ਹੁੰਦੀ, ਤੈਨੂੰ ਵੀ ਆਖਣਾ, ਫੋਨ ਤੇ ਵੀ ਗੱਲ ਕਰਨੀ ਮਾੜੀ ਮੋਟੀ, ਪਿਓ ਤੇਰੇ ਨੇ ਵੀ ਆਖਣਾ ਵੀ ਤੁਸੀਂ ਝੂਠੀਆਂ ਹੀ ਹੋ।
ਉਹ ਚੱਲ ਜਾਣ ਦੇ, ਬਸ ਕਰ, ਅੱਗੇ ਉਹ ਟੈਨਸ਼ਨ ਨਾਲ ਬੀਪੀ ਵਧਿਆ ਵਾ, ਉਹਨੂੰ ਖਾਣ ਦੇ ਗੋਲੀ।
ਬੀਪੀ ਤੇ ਵਧਿਆ ਵਾ ਤੇ ਹੁਣ ਵੇਖ ਲਾ, ਸੱਚ ਸਾਰਾ ਸਾਹਮਣੇ ਆ ਗਿਆ ਕਿ ਨਹੀਂਗਾ। ਮੇਰੀ ਧੀ ਦੇ ਨਾਲ ਕਿੰਨੀਆਂ ਵਧੀਕੀਆਂ ਕਰਦੀ ਰਹੀ ਆ। ਇੰਨੀਆਂ ਵੀ ਨਹੀਂ ਚਾਹੀਦੀਆਂ, ਅਸਕਰ ਬੰਦਾ ਇਨਸਾਨ ਹੀ ਉਹ ਵੀ ਹੁੰਦਾ ਵਾ।
ਬਸ ਕਰ, ਟੈਨਸ਼ਨ ਜ਼ਿਆਦਾ ਲਈ ਜਾਊਗਾ ਮੁੰਡਾ।
ਮਾਤਾ ਜਾਓ, ਮੈਂ ਨਾ ਘੜੀ ਆਰਾਮ ਕਰਨਾ, ਮੈਨੂੰ ਟੈਨਸ਼ਨ ਜੀ ਬੜੀ ਆ, ਤੁਸੀਂ ਜਾਓ ਬਾਹਰ।
ਟੈਨਸ਼ਨ ਤੇ ਪਤਾ ਸਾਨੂੰ ਵੀ ਬੜੀ ਆ, ਸਾਨੂੰ ਕਿਹੜੀ ਨਹੀਂ। ਚੱਲ ਕੁੜੀ ਵਿਆਹੀ ਸੀ, ਆਪਣੇ ਘਰ ਸੁੱਖੀ ਸਾਂਦੀ ਗਈ, ਤੇ ਆ ਨਹੀਂ ਪਤਾ ਵੀ ਹੋਰ ਹੀ ਕਲੇਸ਼ ਸਾਡੇ ਘਰ ਪੈ ਜਾਣਾ ਵਾ। ਆਹ ਤੇ ਨਵਾਂ ਹੀ ਕੋਈ ਨਾ ਤਮਾਸ਼ਾ ਹੀ ਬਣ ਗਿਆ ਵਾ।
ਨਹੀਂ ਮਾਤਾ, ਚਲੋ ਤੁਸੀਂ ਬਾਹਰ, ਜਸ਼ਨ ਪੁੱਤ ਜਾਓ ਤੁਸੀਂ ਬਾਹਰ ਘੜੀ ਆਰਾਮ ਕਰੋ ਤੇ ਮੈਨੂੰ ਆਰਾਮ ਕਰ ਲੈਣ ਦਿਓ। ਤੂੰ ਖੇਡ ਮੱਲ ਜਾ ਕੇ ਬਾਹਰ ਖੇਡ, ਕੋਈ ਗੱਲ ਨਹੀਂ, ਤੂੰ ਬੱਚਾ ਵਾ, ਤੂੰ ਖੇਡ ਜਾ ਕੇ।
ਪਾਪਾ, ਮੈਂ ਚੱਲ ਤੇ ਜਾਣਾ ਵਾਂ, ਵੇਖ ਲਓ ਮੰਮੀ ਨੂੰ ਲੈ ਆਓ ਹਾਂ।
ਉਹ ਤੂੰ ਚੱਲ ਦਫਾ ਬਾਹਰ, ਤੈਨੂੰ ਉਹ ਨਵੀਆਂ ਸਲਾਹਾਂ ਦੇਣ ਡਿਆ ਪਿਆ ਮੈਨੂੰ, ਚੱਲ ਬਾਹਰ।
ਮਾਤਾ ਸਾਡੀ ਦਾ ਵੀ ਕੁਛ ਨਹੀਂ ਹਾਲ, ਅਜੇ ਕੱਲ੍ਹ ਉਹ ਵਿਆਹੀ ਆਈ ਆ, ਅੱਜ ਲੱਗ ਵੀ ਪਈ ਆ ਗੱਲਾਂ ਕਰਨੇ। ਕਵਲ, ਮੈਂ ਤੇਰੇ ਨਾਲ ਇੱਕ ਗੱਲ ਕਰਨੀ ਸੀ, ਬਹਿ ਜਾ ਇੱਥੇ। ਤੇਰੇ ਜਿਹੜੇ ਸੁਪਨੇ ਉੱਥੇ ਨਹੀਂ ਨਾ ਪੂਰੇ ਹੋਏ ਤੇ ਮੈਂ ਤੇਰੇ ਇੱਥੇ ਪੂਰੇ ਕਰੂੰਗਾ। ਤੇ ਨਾਲੇ ਇੱਕ ਗੱਲ ਹੋਰ, ਮੈਨੂੰ ਪਤਾ ਵਾ ਵੀ ਤੂੰ ਪੜ੍ਹੀ ਨਹੀਂ ਆ, ਤੇ ਤੂੰ ਇਦਾਂ ਕਰਿਆ ਕਰ, ਮੈਂ ਜਦੋਂ ਕੰਮ ਤੋਂ ਆਇਆ ਕਰੇਂਗਾ ਨਾ ਤੇ ਰੋਜ਼ ਤੈਨੂੰ ਥੋੜੇ ਬਹੁਤੇ ਅੱਖਰ ਮੈਂ ਸਿਖਾਇਆ ਕਰੂੰਗਾ, ਤੇ ਹੌਲੀ ਹੌਲੀ ਕਰਕੇ ਤੂੰ ਸਿੱਖ ਜਾਣਾ ਵਾ ਇੰਗਲਿਸ਼ ਪੰਜਾਬੀ, ਤੇ ਤੂੰ ਸਪਸ਼ਟ ਬੋਲਣ ਲੱਗ ਪੈਣਾ ਵਾ।
ਚਲੋ ਠੀਕ ਆ, ਵੇਖ ਲਿਓ ਜਿੱਦਾਂ ਤੁਹਾਨੂੰ ਸਹੀ ਲੱਗੂਗਾ।
ਨਹੀਂ, ਸਹੀ ਕਿਉਂ ਨਹੀਂ ਲੱਗੂਗਾ, ਐ ਤੈਨੂੰ ਪੂਰੀ ਐ ਅੰਗਰੇਜ਼ੀ ਵਾਲੀ ਮੈਡਮ ਬਣਾਉਂਗਾ ਤੈਨੂੰ ਮੈਂ।
ਇਹ ਨਾ ਨਾ ਹੋਵੇ ਵੀ ਅਭੀ ਮੁੜ ਕੇ ਮੈਨੂੰ ਮਖੌਲ ਕਰੇ ਕਿ ਪੜ੍ਹਨਾ ਨਹੀਂ ਆਉਂਦਾ, ਵੀ ਸਿਆਣੀ ਬਿਆਣੀ ਨੂੰ ਪੜਾਉਣ ਡਏ ਆ। ਉਹ ਨਿਆਣਾ ਵਾ, ਉਹਨੇ ਤੇ ਮਖੌਲ ਕਰਨੇ ਹੀ ਆ।
ਨਹੀਂ। ਉਹ ਨਹੀਂ ਕਰਦਾ ਮਖੌਲ ਅਭੀ, ਇਦਾਂ ਦਾ ਨਹੀਂ ਹੈ ਸਾਡਾ ਅਭੀ, ਬਹੁਤ ਵਧੀਆ ਬੱਚਾ ਵਾ, ਕੋਈ ਗੱਲ ਨਹੀਂ।
ਲੈ ਇਹ ਤਾਂ ਪਹਿਲਾਂ ਵਾਲਾ ਕੰਮ ਹੋ ਗਿਆ। ਅੱਗੇ ਪਹਿਲਾਂ ਵਾਲੀ ਦੇ ਮਗਰ ਮਗਰ ਫਿਰਦਾ ਹੈ ਤੇ ਹੁਣ ਇਹਦੇ ਮਗਰ ਮਗਰ, ਕਦੀ ਅੱਗੇ ਕਦੀ ਪਿੱਛੇ। ਇਹ ਕੰਮ ਤੇ ਮੈਂ ਹੋਣ ਨਹੀਂ ਦੇਣੇ ਨਾ, ਇਹ ਕੰਮ ਮੈਨੂੰ ਚੰਗੇ ਲੱਗਦੇ ਆ। ਪਹਿਲੀ ਗੱਲ ਤੇ ਇਹ ਆ, ਜਦੋਂ ਕੰਮ ਕਾਰ ਨੂੰ ਲਿਆਂਦੀ ਆ ਤੇ ਕੰਮ ਉਹ ਕਰੇ, ਉਹਦੇ ਪਿੱਛੇ ਪਿੱਛੇ ਕੀ ਤੁਹਾਨੂੰ ਤੁਰਿਆ ਫਿਰਦਾ ਰਹਿੰਦਾ? ਇਹਨਾਂ ਕੰਮਾਂ ਤੋਂ ਤਾਂ ਮੈਨੂੰ ਅੱਗੇ ਗੁੱਸਾ ਚੜਿਆ।
ਬੱਲੇ ਬੱਲੇ, ਵੇ ਕਿੱਦਾਂ ਨੇਰ ਘੁੱਪ ਯਕਦਮ ਹੀ ਪੈ ਗਿਆ, ਮੀਂਹ ਵੀ ਆ ਗਿਆ, ਨੇਰੀ ਨੇ ਵੀ ਕਹਿਰ ਚੁੱਕਿਆ। ਮੈਂ ਹਵੇਲੀ ਵੱਲ ਵੇਖਾਂ, ਉਹ ਤੂੜੀ ਤਾੜੀ ਵੀ ਉੱਡ ਗਈ ਹੋਣੀ, ਡੰਗਰਾਂ ਵੱਲ ਤੇ ਵੇਖ ਲਵਾਂ।
ਚੱਲ ਕਰ ਕੱਪੜੇ ਕੁੱਪੜੇ ਚੇਂਜ ਤੇ ਚਾਹ ਬਣਾ ਘੁੱਟ ਕੇ ਪੀਏ, ਤੇ ਮੈਂ ਵੀ ਲਾਵਾਂ ਕੱਪੜੇ ਹੁਣ।
ਕੋਈ ਨਹੀਂ, ਬਣਾਉਣੀ ਮੈਂ ਕੱਪੜੇ ਚੇਂਜ ਕਰਕੇ।
ਤੁਹਾਨੂੰ ਤੂੜੀ ਦੀ ਪਈ ਆ, ਉਹ ਜਿਹੜੀ ਬਾਹਰ ਕੱਢੀ ਉਹ ਪਤਾ ਨਹੀਂ ਕਿਸ ਬੰਨੇ ਜੜੀ ਆ ਕਿ ਨਹੀਂ। ਜਦੋਂ ਕੁੜੀ ਵਿਆਹੀ ਨਹੀਂ ਸੀ, ਉਦੋਂ ਵੀ ਇਹੋ ਹੀ ਸਿਆਪੇ, ਤੇ ਜੇ ਹੁਣ ਵਿਆਹੀ ਗਈ ਤੇ ਹੁਣ ਉਦੋਂ ਵੀ ਜ਼ਿਆਦਾ ਸਾਡੇ ਪਾ ਦੇ ਸਿਆਪੇ ਪੈ ਗਏ ਆ। ਅਸੀਂ ਦੱਸ ਕੀ ਕਰੀਏ ਹੁਣ?
ਮੈਂ ਹੁਣ ਤੁਹਾਨੂੰ ਕੀ ਦੱਸਾਂ, ਅਸੀਂ ਤੇ ਹੁਣ ਲੱਕੋਂ ਫਾਹੇ ਆ ਗਏ ਆਂ, ਨਾ ਹੀ ਜੀਂਦਿਆਂ 'ਚ ਨਾ ਹੀ ਮੋਇਆਂ ਜੀ ਆ।
ਉਹ ਆਖਿਆ ਵੀ ਅਸੀਂ ਤੇ
ਮੰਮੀ ਬਾਹਰ ਹੋਣੇ, ਮੀਂਹ ਵੇਖੋ ਕਿੰਨਾ ਤੇਜ਼ ਆ ਗਿਆ ਵਾ।
ਤੇ ਕੀ ਕਰੀਏ ਮੰਮੀ ਬਾਹਰ ਵਾਤੇ?
ਲੈ ਆਓ, ਮੇਰਾ ਜੀ ਨਹੀਂ ਲੱਗਣਾ ਮੰਮੀ ਤੋਂ ਬਿਨਾਂ।
ਤੇਰਾ ਜੀ ਨਹੀਂ ਲੱਗਣਾ ਤੇ ਉਹਨੂੰ ਨਹੀਂ ਦੀਦਾ ਜਿਹੜੀ ਪੁੱਠੇ ਕੰਮ ਕਰਦੀ ਆ? ਕੋਈ ਕੰਮ ਸਿੱਧਾ ਕਰ ਲਿਆ ਕਰੇ, ਉਦੋਂ ਹੀ ਮੰਮੀ ਨੂੰ ਆਖਿਆ ਕਰ।
ਵੇਖ ਕੇ ਤੇ ਆਈਏ ਬਾਹਰ ਹੈਗੇ ਵੀ ਆ ਤੇ ਨਹੀਂ।
ਉਹ ਹੋਰ ਕਿੱਥੇ ਉੱਜੜ ਗਈ ਹੋਣੀ, ਬਾਹਰੇ ਹੀ ਹੋਣੀ ਆ, ਜਾ ਵੇਖਿਆ ਤੂੰ। ਮੈਂ ਤਾਂ ਨਹੀਂ ਜਾਣਾ ਤੇ ਨਾ ਮੇਰਾ ਜੀ ਕਰਦਾ ਹੀ ਆ ਜਾਣ ਨੂੰ।
ਲੋ ਦਾਦੂ, ਤੁਸੀਂ ਮੰਨ ਜਾਓ ਹਾਂ, ਹੁਣ ਨੀ ਮੰਮੀ ਅੱਗੇ ਤੋਂ ਪਤਾ ਨਹੀਂ ਕੋਈ ਗਲਤੀ ਕਰਦੇ। ਵੇਖ ਲਓ, ਮੈਂ ਤੁਹਾਡੇ ਪੈਰੀ ਹੱਥ ਲਾਉਣਾ ਵਾ।
ਪੁੱਤ ਕੀ ਦੱਸਾਂ, ਗਲਤੀਆਂ ਤੇ ਕਿੱਦਾਂ ਬਖਸ਼ ਲਾਂਗੇ ਉਹਦੀਆਂ?
ਵੇਖ ਲਓ, ਨਾਲੇ ਬਾਹਰ ਹਨੇਰਾ ਵੀ ਬੜਾ ਹੋਈ ਜਾਂਦਾ ਵਾ, ਉਹ ਕਿੱਥੇ ਜਾਣਗੇ ਇੰਨੀ ਹਨੇਰੇ ਹੁਣ?
ਹੁਣ ਤੈਨੂੰ ਨੇਰੇ ਦਾ ਚੇਤਾ ਆ ਗਿਆ ਵਾ?
ਵੇਖ ਲਓ ਦਾਦੀ।
ਤੇ ਪਹਿਲਾਂ ਨਹੀਂ ਸੀ ਚੇਤਾ? ਉਦੋਂ ਉਹਨੂੰ ਆਖਦਾ ਵੀ ਮੰਮੀ ਜੀ, ਏਦਾਂ ਨਹੀਂ ਕਰੀਦਾ ਹੁੰਦਾ।
ਅੱਗੇ ਭੂਆ।
ਤੇਰੀ ਭੂਆ ਦੇ ਨਾਲ ਵੀ ਉਹ ਕੀ ਕੁਛ ਕਰਦੀ ਰਹੀ ਆ, ਤੇ ਜੇ ਉਹਦੇ ਨਾਲ ਹਟੀ ਤੇ ਹੁਣ ਮੇਰੇ ਨਾਲ ਵੀ ਡਹਿ ਪਈ ਆ। ਇਹੋ ਜਿਹੇ ਕੰਮ ਥੋੜੇ ਕਰੀਦੇ ਹੁੰਦੇ ਆ। ਉਹਨੂੰ ਵੀ ਥੋੜਾ ਬਹੁਤਾ ਸਮਝਾਇਆ ਕਰ, ਤੂੰ ਨਿੱਕਾ ਨਿੱਕਾ ਹੁਣ, ਤੂੰ ਸਿਆਣਾ ਹੋਇਆ ਵਾ।
ਮੈਂ ਹੁਣ ਕੀ ਸਮਝਾਵਾਂ, ਉਹ ਨਹੀਂ ਹਟਦੇ। ਅੱਗੇ ਭੂਆ ਹੁੰਦੇ ਤੇ ਮੈਂ ਉਹਨਾਂ ਨਾਲ ਜੀ ਲੱਗ ਜਾਂਦਾ ਸੀ। ਹੁਣ ਉਹ ਮੰਮੀ ਵੀ ਚਲ ਗਏ, ਭੂਆ ਵੀ ਚਲ ਗਏ, ਹੁਣ ਮੈਂ ਕਿੰਨਾ ਲਾਗੇ ਰਹੂੰ? ਨਾਲੇ ਡੈਡੀ ਵੀ ਅੰਦਰ ਟੈਨਸ਼ਨ ਲੈ ਕੇ ਬੈਠੇ ਆ।
ਹਾਏ, ਕੌਣ ਬੈਠੇ ਆ? ਮੈਂ ਜਾ ਕੇ ਦੇਖਾਂ ਤੇ ਸਹੀ। ਹਾਏ, ਭੈਣ ਤੇ ਰਾਜ ਵਾ। ਭੈਣ, ਇੱਥੇ ਤੈਨੂੰ ਕੀ ਹੋਣਾ, ਤੂੰ ਬੈਠੀ ਇੱਥੇ?
ਓਦਾਂ ਬੈਠੀ ਆ ਮੈਂ ਆਪਣਾ, ਓਦਾਂ ਵੇਖ ਹਵਾ ਡਈ ਭੱਖਣ ਡਈ ਸੀ।
ਅੱਛਾ ਅੱਛਾ, ਤੇ ਉਹ ਗੇਠੀ 'ਚ ਕੀ ਰੱਖਿਆ?
ਕੁਛ ਵੀ ਨਹੀਂ, ਮੇਰੀ ਗਠੜੀ 'ਚ ਕੀ ਆ? ਮੈਂ ਤਾਂ ਓਦਾਂ ਡਈ ਸੀ ਇੱਥੇ ਬੈਠੀ ਬੈਠੀ ਤੇ ਬਾਹਰ ਲੀੜੇ ਜਿਹੇ ਇਕੱਠੇ ਕੀਤੇ ਸੀ। ਮੈਂ ਕਿਹਾ ਜਾ ਤੂੰ ਆਪਣਾ ਕੰਮ ਕਰ, ਤੂੰ ਮੇਰਾ ਸਿਰ ਨਾ ਖਾ ਲਾਗੇ ਆ ਕੇ।
ਮੈਂ ਤੇ ਚਲੀ ਜਾਊਂਗੀ, ਕੋਈ ਨਾ ਕੋਈ ਇਹਨਾਂ ਦਾ ਘਰ ਤੇ ਚੱਕਰ ਹੈਗਾ ਵਾ। ਇੰਨਾ ਮੀਂਹ ਵਰਨ ਡਿਆ ਵਾ, ਇਹ ਤੇ ਬਾਹਰ ਤੇ ਬੈਠਣ ਵਾਲੀ ਨਹੀਂ ਆ।
ਟੈਨਸ਼ਨ ਤਾਂ ਪੁੱਤ ਸਾਨੂੰ ਵੀ ਬੜੀ ਆ, ਜਿਹੜੀਆਂ ਇਹਨੇ ਇੰਨੀਆਂ ਵਧੀਕੀਆਂ ਕੀਤੀਆਂ, ਝੱਲੀਆਂ ਤੇ ਨਹੀਂ ਗੀਆਂ ਜਾਂਦੀਆਂ। ਕਿਹੜਾ ਕੰਮ ਹੈ ਜਿਹੜਾ ਇਹਨੇ ਨਹੀਂ ਕੀਤਾ ਉਹ ਕੁੜੀ ਦੇ ਨਾਲ? ਪਰ ਚਲੋ ਫੇਰ ਵੀ ਏਦਾਂ ਕਰ, ਮੁੰਡਾ ਤਰਲੇ ਬੜੇ ਲੈਣ ਡਿਆ, ਜਾ ਉਹਨੂੰ ਲੈ ਆ, ਹਨੇਰਾ ਹੋਣ ਡਿਆ ਵਾ।
ਲਿਆਉਣ ਨੂੰ ਤੇ ਨਹੀਂ ਮੇਰਾ ਜੀ ਕਰਦਾ, ਤੇ ਹੁਣ ਇਹਦੇ ਤਰਲੇ ਮੇਰੇ ਕੋਲ ਵੇਖੇ ਨਹੀਂ ਗੇ ਜਾਣ ਡਏ। ਤੇ ਚੱਲ ਮੈਂ ਵੇਖ ਲੈਨੀ ਆ, ਇੱਕ ਵਾਰੀ ਮੈਂ ਲੈ ਆਉਣਾ ਵਾ, ਤੇ ਜੇ ਇਹਨੇ ਫੇਰ ਕੋਈ ਕੀਤੀ ਨਾ ਉੱਚੀ ਨੀਵੀਂ, ਤੇ ਮੈਂ ਨਹੀਂ ਫੇਰ ਜਾਇਆ ਕਰਨਾ।
ਚਲੋ ਫਿਰ ਆਓ ਤੇ ਸਹੀ, ਵੇਖ ਕੇ ਤੇ ਆਈਏ ਬਾਹਰ।
ਉਹ ਆਖੇ ਹੁਣ ਤੂੰ ਤਰਲੇ ਲੈਣ ਡਿਆ ਤੇ ਮੇਰੇ ਕੋਲ ਵੇਖੇ ਨਹੀਂ ਜਾਣ ਡਏ ਤੇਰੇ ਤਰਲੇ।
ਪਤਾ ਨਹੀਂ ਕਿੱਥੋਂ ਆਈ ਕੰਮ ਧੰਦਾ ਕਰਕੇ, ਇਹਨੇ ਮੇਰੇ ਲਾਗੇ ਆ ਕੇ ਖਲੋਣਾ ਸੀ। ਇਹ ਇੱਥੇ ਬੈਠੀ ਆ, ਤੂੰ ਮੇਰੇ ਚੋਂ ਕੀ ਲੈਣਾ ਸੀ? ਇਹ ਜੇ ਇਹਨੂੰ ਮੈਂ ਦੱਸ ਦਿੰਦੀ ਨਾ ਕਿ ਮੈਨੂੰ ਮੇਰੇ ਘਰਦਿਆਂ ਨੇ ਘਰੋਂ ਵੀ ਬਾਹਰ ਕੱਢ ਦਿੱਤਾ, ਇਹਨੇ ਤਾਂ ਸੱਤੇ ਘਰੀਂ ਜਾ ਕੇ ਦੱਸਣਾ ਸੀ ਤੇ ਲੋਕਾਂ ਨੇ ਇੱਕ ਦੀਆਂ ਚਾਰ ਚਾਰ ਗੱਲਾਂ ਬਣਾਉਣੀਆਂ ਸੀ ਵੀ ਉਹਨਾਂ ਨੇ ਆਪਣੀ ਨੂੰਹ ਘਰੋਂ ਕੱਢੀ ਆ। ਅਜੇ ਮੇਜਰ ਨੂੰ ਤੇ 4 ਦਿਨ ਨਹੀਂ ਹੋਏ ਛੁੱਟੀ ਆਏ ਨੂੰ, ਵੇਖਿਆ ਮੇਜਰ ਨੇ ਵੀ ਘਰੋਂ ਕੱਢ ਦਿੱਤਾ। ਪਰ ਨਹੀਂ ਰੱਬਾ, ਕੀ ਕਰਾਂ, ਮੇਰੇ ਵੀ ਨਾ ਪੇਕਿਆਂ ਨੇ ਕੁਛ ਨਹੀਂ ਸੋਚਿਆ ਵੀ ਕਿੱਥੇ ਵਿਆਹਤੀ ਆ, ਨਾ ਕੋਈ ਇੱਧਰ ਨੂੰ ਕੋਈ ਬੱਸ ਵਾ, ਨਾ ਕੋਈ ਥ੍ਰੀ ਵੀਲਰ ਵਾ, ਤੁਰ ਤਰ ਕੇ ਜਾਊਂਗੀ। ਪਰ ਨਹੀਂ, ਮੀਂਹ ਬੜਾ ਵਾ, ਏਦਾਂ ਕਰਦੀ ਆ, ਇਹ ਟਰਾਲੀ ਥੱਲੇ ਬਹਿ ਕੇ ਨਾ ਤੇ ਰਾਤ ਕੱਟ ਲੈਨੀ ਆ। ਹਾਏ, ਮੁੰਡੇ ਨੇ ਵੀ ਕਿਤੇ ਮਾਸਾ ਜਿੰਨਾ ਨਹੀਂ ਅਸਰ ਕੀਤਾ ਵੀ ਮੇਰੀ ਮਾਂ ਬਾਹਰ ਬੈਠੀ ਆ ਜਾਂ ਕਿੱਥੇ ਆ। ਭਲਾ ਐਡਾ ਕਹਿੰਦਾ ਵੀ ਦਾਦੀ ਲਾਗੇ ਜਾ ਕੇ ਬਹਿ ਗਿਆ ਵਾ। ਪੁੱਛਦਾ ਉਹਨਾਂ ਨੂੰ, ਕਹਿੰਦਾ ਵੀ ਚਲੋ ਚੱਲੀਏ ਬਾਹਰ, ਐਡੇ ਤੇ ਨਹੀਂ ਭਲਾ ਉਹ ਨਾ ਤੁਰਦੇ। ਪਰ ਐਡਾ ਮੁੰਡਾ ਬੇਵਕੂਫ ਵਾ, ਇੰਨਾ ਇਹਨੂੰ ਸਮਝਾਉਂਦੀ ਰਹੀ, ਸਮਝਾਉਂਦੀ ਰਹੀ, ਫੇਰ ਉਹਨਾਂ ਦੇ ਓੜਕ ਦੀ ਬਾਕੀ ਬਣ ਗਿਆ ਵਾ।
ਵੇਖ ਲੈ ਇਹ ਜਨਾਨੀ ਦੇ ਹਾਲ, ਕਿਹੜੀ ਮਿੱਟੀ ਦੀ ਬਣੀ ਆ। ਘੰਟਾ ਡੇਢ ਘੰਟਾ ਹੋ ਗਿਆ ਵਾ ਇੱਥੋਂ ਕੱਢੀ ਨੂੰ, ਉੱਥੇ ਹੀ ਬੈਠੀ ਆ। ਪਤਾ ਹੀ ਹੁੰਦਾ ਨਾ ਵੀ ਮੇਰੇ ਭਰਾ ਨੇ ਕਿਹੜਾ ਝੱਲਣਾ ਵਾ ਗਾੜੀ, ਤੇ ਜੇ ਮੈਂ ਚੱਲ ਗਈ ਤੇ ਉਹਨੇ ਕਿਹੜੀ ਬਾਤ ਪੁੱਛਣੀ ਆ, ਤੇ ਉੱਥੇ ਹੀ ਬਹਿ ਰਹਿਨੀ ਆ, ਬੈਠੀ ਰਹਿਣ ਦੇ ਇਹਨੂੰ।
ਉਹ ਦਾਦੀ ਜੀ ਆ ਜਾਓ ਹੁਣ, ਭਾਵੇਂ ਉਦੋਂ ਨੂੰ ਮੰਮੀ ਆਕੜ ਜੇ, ਤੁਸੀਂ ਇੱਥੇ ਗੱਲਾਂ ਕਰੀ ਜਾਂਦੇ, ਆ ਜਾਓ ਸਹੀ, ਵੇਖੀਏ ਸਹੀ ਹੁਣ।
ਆਕੜ ਚੱਲੀ, ਏਦਾਂ ਹੀ ਇਹਨੂੰ ਆਕੜ ਪਿਆ ਵਾ। ਆਕੜ ਜੋਗੀ ਹੁੰਦੀ ਤੇ ਬੰਦੇ ਜਦੋਂ ਲੜਦੀ ਆ ਉਦੋਂ ਨਹੀਂ ਇਹ ਆਕੜਦੀ, ਏਦਾਂ ਹੀ ਆਕੜ ਚੱਲੀ ਬੈਠੀ।
ਇਹ ਤੇ ਪਹਿਲਾਂ ਵਾਲਾ ਕੰਮ ਹੋ ਗਿਆ। ਜੇ ਪਹਿਲੀ ਤੇ ਉਹਨੇ ਵੀ ਇਹੋ ਕੰਮ, ਤੇ ਜੇ ਹੁਣ ਦੂਜੀ ਆਈ ਤੇ ਉਹਦੇ ਮਗਰ ਮਗਰ ਪੂਛ ਫੇਰਦਾ ਰਹਿੰਦਾ ਵਾ। ਤੇ ਮੈਨੂੰ ਇਹ ਕੰਮ ਨਹੀਂ ਚੰਗੇ ਲੱਗਦੇ। ਮੇਰਾ ਪੁੱਤ ਹੱਥਾਂ 'ਚੋਂ ਖੋਹ ਲੈਂਦੀਆਂ ਆਉਂਦੀਆਂ ਈ ਸਗਾਤਾਂ ਕਿਤੇ।
ਵੇਖ ਲਓ ਦਾਦੀ ਜੀ, ਕਿੰਨਾ ਉੱਤੇ ਮੀਂਹ ਪੈ ਗਿਆ ਤੇ ਮੰਮਾ ਵੇਖ ਲਓ ਇਦਾਂ ਹੀ ਉਧਰ ਨੂੰ ਹੋ ਗਏ ਸੁੱਤੇ, ਭਾਵੇਂ ਠੰਡ ਲੱਗਣ ਡਈ ਹੋਵੇ।
ਸ਼ਰਮ ਚ ਮਰ ਜਾ ਡੁੱਬ ਕੇ ਹੁਣ। ਚੰਗੀ ਆ ਹੁਣ, ਇੱਥੇ ਪਈ ਆ, ਗਈ ਨਹੀਂ ਹੁਣ।
ਮੰਮੀ ਜੀ।
ਹਾਂ ਪੁੱਤ।
ਦਾਦੀ।
ਨਹੀਂ ਜਾਂਦੀ ਨਹੀਂ ਹੁਣ, ਇੱਥੇ ਕਿਉਂ ਪਈ ਆ? ਪਹਿਲਾਂ ਤੇ ਬੜੀ ਛੇਤੀ ਮੇਰੇ ਪੇਕੇ, ਮੇਰੇ ਪੇਕੇ। ਚੱਲ ਉੱਠ ਤਾਂ, ਉਹ ਕੋਈ ਨਹੀਂ ਢੋਈ ਹੁੰਦੀ ਕਿਤੇ ਵੀ, ਆਪਣਾ ਘਰ ਹੀ ਚੰਗਾ ਹੁੰਦਾ ਵਾ।
ਆ ਗਿਆ।
ਬੂਥਾ ਚੁੱਕ ਕੇ ਤੇ ਤੁਰ ਪੈਣੀ ਆ।
ਆ ਗਿਆ ਚੇਤਾ ਤੁਹਾਨੂੰ? ਸਾਰਾ ਮੀਂਹ ਮੇਰੇ ਤੇ ਵਰਾ ਕੇ, ਗੋਡੇ ਗੋਡੇ ਮੈਨੂੰ ਠੰਡ ਲੱਗਣ ਡਈ ਆ। ਇਹ ਮੁੰਡੇ ਨੇ ਵੀ ਕਿਤੇ ਮਾਸਾ ਜਿੰਨਾ ਨਹੀਂ ਸੋਚਿਆ ਵੀ ਮੇਰੀ ਮਾਂ ਬਾਹਰੋਂ, ਵੇਖਾਂ ਤੇ ਸਹੀ ਜਾ ਕੇ। ਐਡਾ ਤੇ ਦਾਦੀ ਦੇ ਮਗਰ ਹੀ ਲੱਗ ਗਿਆ ਤੇ ਕਿਤੇ ਤੂੰ।
ਉਹ ਕਾਹਦਾ ਦਾਦੀ ਦੇ ਮਗਰ ਲੱਗਾ ਵਾ? ਉਹ ਤਾਂ ਵਿਚਾਰਾ ਡਿਆ ਵਾ ਤਰਲੇ ਲੈਣ। ਮੈਂ ਤੇ ਆਖਿਆ ਕੋਈ ਗੱਲ ਨਹੀਂ, ਲੈਣ ਦੇ ਇਹਨੂੰ ਨਸੀਹਤ ਜਰਾ ਕੁ। ਮੇਰੀ ਧੀ ਨਾਲ ਕਰਦੀ ਰਹੀ ਆ ਨਾ, ਹੁਣ ਲੱਗਾ ਨਾ ਪਤਾ।
ਤੇ ਫਿਰ ਲੈ ਤੇ ਲੈਣ ਕੀ ਆਏ ਮੇਰੇ ਮਗਰ?
ਏਦਾਂ ਕਰੀਦੀਆਂ ਹੁੰਦੀਆਂ ਈ।
ਰਹਿਣ ਦੋ, ਜਿੱਥੇ ਮੈਂ ਸਾਰੀ ਦੁਪਹਿਰ ਕੱਟ ਲਈ ਤੇ ਹੁਣ ਰਾਤ ਵੀ ਕੱਟੀ ਜਾਣੀ ਆ। ਜਾਓ, ਜਾ ਕੇ ਆਪਣਾ ਕੰਮ ਕਰੋ ਜਾ ਕੇ।
ਕੀਤਾ ਵਾ ਕੰਮ। ਇਹੋ ਜਿਹੀਆਂ ਨਸੀਹਤਾਂ ਦਿੰਦੀ ਹੁੰਦੀ ਤੇ ਹੁਣ ਮਿਲੀਆਂ ਨਾ, ਹੁਣ ਪਤਾ ਲੱਗਾ ਈ ਓ।
ਆਹੋ।
ਏਦਾਂ
ਮੰਮੀ ਜੀ ਸੋਚ ਲਓ।
ਪਹਿਲਾਂ ਪੋਤੇ ਨੂੰ ਮਗਰ ਲਾ ਛੱਡਿਆ, ਜੇ ਉਹ ਚਾਰ ਦਿਨ ਛੁੱਟੀ ਆ ਗਿਆ ਤੇ ਹੁਣ ਉਹਨੂੰ ਮਗਰ ਲਾ ਕੇ ਤੇ ਘਰੋਂ ਕਢਾਤਾ ਮੈਨੂੰ। ਤੁਸੀਂ ਚੰਗੇ ਜੇ, ਮੈਂ ਹੀ ਮਾੜੀ ਸੀ ਵਿੱਚ ਤੁਹਾਡੇ 'ਚ।
ਉੱਠ ਖਲੋ, ਤੁਰ ਪੋ ਹੁਣ, ਕੇ ਹੁਣ ਵੀ ਅਜੇ ਰਹਿਣਾ ਵਾ ਇੱਥੇ?
ਮੈਂ ਤੇ ਚਾਹੁੰਦੀ ਆ ਵੀ ਮੇਰਾ ਪੁੱਤ ਮੈਨੂੰ ਪੁੱਛ ਕੇ ਤੁਰੇ, ਤੇ ਇਹ ਤੇ ਉਹਨਾਂ ਨੂੰ ਪੁੱਛ ਪੁੱਛ ਕੇ ਤੁਰਦੇ, ਤੇ ਮੈਨੂੰ ਕਿੰਨੇ ਪੁੱਛਣਾ ਵਾ ਕੱਲ ਨੂੰ?
ਮੇਰਾ ਤਾਂ ਜੀ ਕਰਦਾ ਮਾਰਾਂ ਇਹਦੇ ਮੋਰਾਂ ਦੇ ਵਿੱਚ। ਕਿੱਡਾ ਆਂਢ ਗੁਆਂਢ ਚ ਸਾਡਾ ਜਲੂਸ ਕੱਢਣ ਡਈ ਆ, ਦੱਸਣ ਡਈ ਲੋਕਾਂ ਨੂੰ ਵੀ ਮੈਂ ਰੁੱਸ ਕੇ ਬੈਠੀ ਆ। ਬਹੁਤ ਸੋਹਣੀ ਗੱਲ ਵਾ। ਮੈਂ ਨਹੀਂ ਵੀ ਚੰਗੀ ਚਾਹੁੰਦੀ ਤੇ ਤੁਰ ਪਾ ਉੱਠ ਕੇ।
ਮੀਂਹ ਸੋਚ ਲਓ, ਚੱਲੀਏ। ਵੇਖ ਲਓ ਮੀਂਹ ਫੇਰ ਆਉਣ ਵਾਲਾ ਵਾ ਤੇ ਤੁਸੀਂ ਇੱਥੇ ਆਕੜ ਜਾਣਾ ਜੀ। ਆ ਜਾਓ ਚੱਲੀਏ ਵੀ। ਵੇਖ ਲਓ।
ਮੇਰਾ ਤਾਂ ਜੀ ਕਰਦਾ ਇਹਦੇ ਦੋ ਤਿੰਨ ਮਾਰ ਕੇ ਨਾ ਤੇ ਇਹਨੂੰ ਧੂ ਕੇ ਖੜਾਂ। ਇਹ ਤਾਂ ਨਹੀਂ ਇਹਨੇ ਜਾਣਾ। ਚੰਗੀ ਚਾਹੁੰਦੀ ਆ ਤੇ ਤੁਰ ਪਾ ਬੰਦੇ ਦੀ ਬਣ ਕੇ।
ਤੁਰ ਤੇ ਪੈਣੀ, ਪਰ ਜਿੰਨਾ ਕਸੂਰ ਮਾਈਏ ਤੇਰਾ ਵਾ, ਸੱਚੀ ਹੋਣ ਦੀ ਮਾਰੀ ਮੁੰਡੇ ਦੇ ਸਾਹਮਣੇ ਤੇ ਮੇਰੇ ਵੱਲ ਆ ਗਈਆਂ, ਉਦੋਂ ਕਿੱਥੇ ਗਈ? ਉਹ ਧੱਕੇ ਮਾਰ ਮਾਰ ਤੂੰ ਹੀ ਮੋਹਰਲੀਆਂ ਝੁੰਦੀ ਸੀ ਮੁੰਡੇ ਦੇ ਨਾਲ।
ਹੁਣ ਪਤਾ ਲੱਗਾ ਵੀ ਮੇਰਾ ਕਸੂਰ ਵਾ। ਜਿੱਦਣ ਪਿਓ ਕੋਲ ਮੇਰੀ ਕਰਾਉਂਦੀ ਹੁੰਦੀ ਹਾਂ, ਉਦਣ ਨਹੀਂ ਪਤਾ ਵੀ ਉਦਣ ਕਿਹਦਾ ਵਾ, ਤੇ ਅੱਜ ਲੱਗ ਗਿਆ ਪਤਾ। ਮਾਈਏ ਤੇਰਾ ਹੀ ਕਸੂਰ ਵਾ ਜਿੰਨਾ ਵਾ। ਹੁਣ ਚੱਲ ਉੱਠ ਕੇ ਤੇ ਤੁਰ ਪਾ। ਲੱਗੀ ਆ ਦੱਸਣ ਲੋਕਾਂ ਨੂੰ ਬੁਸਕ ਬੁਸਕ ਕੇ। ਚੱਲ ਤੈਨੂੰ ਮੈਂ ਅੰਦਰ ਜਾ ਕੇ ਤੇ ਜਰਾ ਕੁ ਸਮਝਾਉਣੀ ਤੈਨੂੰ। ਆਹੋ, ਵੇਖੀਂ ਤੇਰਾ ਹਾਲ ਕੀ ਕਰਦੀ ਆ ਤੇਰਾ।
ਹਿੱਲ ਖਲੋ ਕਹਾਂ ਕਿ ਹੁਣ ਅੜਨ ਡਈ ਆ ਕਿੱਦੋਂ ਵਾਂਗੂ ਕਿਤਾਂ ਫਿੱਟੀ ਖਾ ਖਾ ਕੇ ਤੇ ਹੁਣ ਕਿਤੇ ਰਿੜਦੀ ਫਿਰਦੀ ਆ। ਚੱਲ ਮੰਗ ਮਾਫੀ ਹੁਣ।
ਡੈਡੀ ਜੀ, ਮੈਨੂੰ ਮਾਫ ਕਰ ਦਿਓ, ਮੈਂ ਮੁੜ ਕੇ ਨਹੀਂ ਕੋਈ ਵੀ ਗਲਤੀ ਕਰਦੀ।
ਉਹ ਮਾਫ ਤੈਨੂੰ ਕਿੰਨਾ ਕਰੀ ਜਾਈਏ, ਸਾਰੀ ਉਮਰ ਮੈਂ ਮਾਫ ਕਰਦਿਆਂ ਤੇ ਮੈਂ ਬੁੱਢਾ ਵੀ ਹੋ ਗਿਆ ਵਾਂ। ਤੂੰ ਆਪਣੇ ਆਪ ਹੀ ਸੋਚ, ਕਿੰਨੀਆਂ ਗਲਤੀਆਂ ਕਰ ਬੈਠੀ ਆ। ਕੋਈ ਸੋਚਿਆ ਵਾ ਵੀ ਮੈਂ ਕਰਨ ਕੀ ਡਈ ਆ? ਉਹ ਅੰਦਰ ਪਿਆ ਈ ਓ, ਉਹਦੇ ਕੋਲ ਜਾ ਕੇ ਮਾਫੀ ਮੰਗ ਲੈ। ਮੇਰੇ ਕੋਲ ਮਾਫੀਆਂ ਹੈ ਨਹੀਂ ਗਿਆ ਤੁਹਾਡੇ ਵਾਸਤੇ ਹੁਣ।
ਅਜੇ ਮਾਫੀਆਂ ਮੰਗਦੀ ਫਿਰਦੀ ਆ ਵੀ ਜਿੱਦਾਂ ਘਰੇ ਮੈਨੂੰ ਮਾਫੀਆਂ ਨੇ ਮਾਫ ਕਰ ਦੇਣਾ ਵਾ। ਇਹ ਤਾਂ ਨਹੀਂ ਮਾਫ ਹੁੰਦਾ ਹੁੰਦਾ।
ਚਾ ਮੰਮੀ, ਜੋ ਹੋ ਗਿਆ ਨਾ ਮੇਰੇ ਕੋ, ਮੈਂ ਤੁਹਾਡੇ ਪੈਰੀਂ ਪੈ ਜੰਨੀ ਆ, ਪਰ ਹੁਣ ਮੇਜਰ ਦੇ ਕੰਨ ਆਵਾਜ਼ ਨਾ ਜ਼ਿਆਦਾ ਪਾਈ ਜੋ।
ਮੇਜਰ ਦੇ ਜੇ ਕੰਨ ਆਵਾਜ਼ ਪੈਣੀ ਆ, ਮੇਜਰ ਨੂੰ ਸਾਰੀਆਂ ਤੇਰੀਆਂ ਵਧੀਕੀਆਂ ਦਾ ਪਤਾ ਲੱਗ ਗਿਆ ਵਾ। ਹੁਣ ਅਸੀਂ ਮੇਜਰ ਨੂੰ ਕੀ ਦੱਸਣਾ ਵਾ?
ਤੇ ਜੇ ਤੁਸੀਂ ਉਹਨੂੰ ਕਹਿ ਵੀ ਦੋ ਹਾਂ ਵੀ ਚੱਲ ਕੋਈ ਨਹੀਂ ਗਾ, ਜੋ ਹੋ ਗਿਆ ਪੁੱਤ ਠੀਕ ਵਾ, ਪਰ ਤੁਸੀਂ ਤੇ ਜ਼ਿਆਦਾ ਬਲਦੀ ਤੇ ਤੇਲ ਪਾਉਣ ਡੇ ਜੇ ਨਾ।
ਲੈ ਵੇਖ ਲੋ, ਅਜੇ ਵੀ ਆਖੀ ਜਾਂਦੀ ਵੀ ਬਲਦੀ ਤੇ ਤੇਲ ਪਾਉਣ ਡਏ ਆ। ਅਸੀਂ ਆ ਮੁੰਡੇ ਦੇ ਮੂੰਹ ਨੂੰ ਗਏ ਆ, ਇਹ ਡਿਆ ਸੀ ਰੋਣ, ਨਹੀਂ ਤਾਂ ਤੈਨੂੰ ਬਖਸ਼ਣਾ ਨਹੀਂ ਸੀ, ਜਿੱਦਾਂ ਦੀਆਂ ਤੂੰ ਗਲਤੀਆਂ ਕਰਦੀ ਆ।
ਨਿਆਣੇ ਨੇ ਕਿੰਨੇ ਤਰਲੇ ਲਾਏ, ਪੈਰੀਂ ਹੱਥ ਲਾਏ, ਲਾ ਲਾ ਕੇ ਤੇ ਵਿਚਾਰੇ ਨੇ ਰੋ ਰਾ ਕੇ ਆਪਣਾ ਛੱਡਿਆ ਨਹੀਂ ਉਹਦਾ ਪੱਕਾ ਵੀ।
ਵੀ ਮੇਰੀ ਮੰਮੀ ਮੀਂਹ 'ਚ ਭਿੱਜਣ ਹੈਂ, ਤਰਲੇ ਲੈਣ ਡਿਆ ਸੀ, ਨਹੀਂ ਤਾਂ ਜਾਣਾ ਨਹੀਂ ਸੀਗਾ।
ਇੰਨਾ ਕੁ ਬੱਚਾ ਉਹ।
ਭਿੱਜਦੀ ਤੇ ਭਿੱਜਦੀ ਰਹਿੰਦੀ, ਸਾਨੂੰ ਕੀ ਸੀਗਾ?
ਰਾਜ, ਮੈਂ ਤੈਨੂੰ ਇੱਕ ਗੱਲ ਦੱਸਾਂ, ਸਿਆਣਿਆਂ ਸੱਚੀ ਕਹਾਵਤ ਪਾਈ ਆ ਤੇ ਨਾ ਘਰ ਹੀ ਮਾੜਾ ਜੰਮੇ ਤੇ ਨਾ ਬਾਹਰੋਂ ਕੋਈ ਮਾੜਾ ਆਵੇ। ਘਰ ਵੀ ਜੰਮਿਆ ਮਾੜਾ ਤੇ ਜਿਹੜਾ ਬਾਹਰੋਂ ਮਾੜਾ ਆਉਂਦਾ, ਘਰ ਦਾ ਸਤਿਆਨਾਸ਼ ਕਰ ਦਿੰਦਾ ਵਾ।
ਉਹ ਗੱਲ ਸਾਨੂੰ ਤੇ ਸ਼ਰਮ ਮਾਰਨ ਡਈ ਆ ਵੀ ਕੁੜੀ ਲੋਕਾਂ ਕਹਿਣਾ ਵਿਆਹਤੀ ਆ ਤੇ ਆਪਣਾ ਘਰ ਮੁੰਡੇ ਦਾ ਉਜਾੜ ਲਿਆ ਵਾ। ਅਸੀਂ ਤਾਂ ਤਾਂ ਕਰਕੇ ਤੈਨੂੰ ਲਿਆਏ ਆ, ਨਹੀਂ ਤਾਂ ਲਿਆਉਣ ਨੂੰ ਤੇ ਸਾਨੂੰ ਜੀ ਨਹੀਂ ਕਰਦਾ। ਜੇ ਕਰਾਂ ਕੱਢੀ ਸੀ ਨਾ ਘਰੋਂ ਤੇ ਨਿਕਲੀ ਰਹਿੰਦੀ।
ਗਾੜੀ ਆਪਣੀਆਂ ਗਲਤੀਆਂ ਨੂੰ ਸੁਧਾਰ ਲਾ, ਚੰਗੀ ਰਹਿ ਜਾਏਗੀ।
ਸੁਧਾਰਨਾ ਤੇ ਉਹਨੇ ਫੇਰ ਨੀਗਾ। ਉਹ ਕੋਈ ਹੈ ਵਾ ਡਈ ਵੀ ਆਖਣ ਵੀ ਮੇਰੇ ਕੋਲ ਗਲਤੀ ਹੋ ਗਈ ਆ।
ਇੱਥੇ ਨਹੀਂ ਮੈਂ ਇਹਦੀ ਦਾਲ ਗਲਣ ਦੇਣੀ। ਮੈਂ ਤੈਨੂੰ ਛਿੱਤਰਾਂ 'ਚ ਪਾਣੀ ਪਿਆ ਲੂੰਗੀ। ਜੇ ਨੂੰਹ ਵਾ ਤੇ ਨੂੰਹ ਹੀ ਬਣ ਕੇ ਰਵੇ, ਤੇ ਅਸੀਂ ਦਾਦੀ ਪੋਤਾ ਕਿੱਧਰ ਨੂੰ ਜਾਵਾਂਗੇ? ਜੇ ਤੇ ਇਹ ਕੰਮ ਰਿਹਾ ਤੇ ਇਹ ਤੇ ਕੰਮ ਆ ਬੜਾ ਔਖਾ। ਮੈਂ ਤੇ ਲਿਆਂਦੀ ਆ ਕੰਮ ਕਰਨ ਨੂੰ, ਤੇ ਮੈਂ ਰਾਜ ਕਰਨ ਨੂੰ ਨਹੀਂ ਲਿਆਂਦੀ, ਮੇਰਾ ਪੋਤਾ ਸਾਂਭੇ।
ਗਲਤੀਆਂ ਤੇ ਮੈਂ ਮੰਨਣ ਡਈ ਆ, ਹੋਰ ਦੱਸੋ ਕਿੱਦਾਂ ਗਲਤੀਆਂ ਮੰਨਾਂ?
ਤੂੰ ਸਾਨੂੰ ਮਤਰੇਏ ਸਮਝਿਆ ਵਾ, ਅਸੀਂ ਨੀ ਪਰ ਤੈਨੂੰ ਸਮਝਿਆ। ਅਸੀਂ ਵੇਖ ਲਾ ਮੇਜਰ ਨਾਲ ਕਿੱਦਾਂ ਪਿਆਰ ਕਰਦੇ ਆ, ਕਿੱਦਾਂ ਉਹਨੂੰ ਪਾਲਿਆ, ਕਿੱਦਾਂ ਉਹਨੂੰ ਵੱਡਾ ਕੀਤਾ, ਤੇ ਤੂੰ ਆਣ ਕੇ ਤੇ ਹੁਣ ਆਨੀ ਆ ਵੀ ਇਹ ਕੂਏ ਹੀ ਨਾ ਇਹਨਾਂ ਦੇ ਨਾਲ। ਇੱਦਾਂ ਦੇ ਕੰਮ ਨਹੀਂ ਕਰੀਦੇ ਹੁੰਦੇ।
ਚੱਲ ਡੈਡੀ ਜੀ, ਛੱਡ ਦੋ ਹੁਣ ਇਹਨਾਂ ਗੱਲਾਂ ਨੂੰ। ਤੁਸੀਂ ਹੁਣ ਮੇਜਰ ਲਾਗੇ ਜਾ ਕੇ ਨਾ ਉਹਨੂੰ ਸਮਝਾ ਦਿਓ ਵੀ ਮੈਨੂੰ ਕੁਝ ਕਹਿਣ ਨਾ।
ਜਾ ਵੇਲਾ ਮੀਂਹ ਫੇਰ ਆ ਗਿਆ ਤੇ ਚੱਲ ਹੁਣ ਅੰਦਰ।
ਮੈਂ ਰੁਕੀ ਰੁਕੀ ਸਮਝਾ ਲਊਂਗਾ ਉਹਨੂੰ, ਤੇ ਤੂੰ ਹੁਣ ਗਾੜੀ ਗਲਤੀ ਨਹੀਂ ਕਰਨੀ, ਅੱਜ ਤੋਂ ਸੋਚ ਲੈ।
ਨਹੀਂ ਕਰਦੀ ਡੈਡੀ ਜੀ ਗਲਤੀ ਮੈਂ ਕੋਈ ਵੀ।
ਚੱਲ ਹੁਣ ਲੈ ਜਾ, ਵੇਹਨਾ ਵਾ ਤੂੰ ਵੀ ਐ ਪਛਾਂਹ ਨੂੰ ਤੇ ਕਦੀ ਗਾਂਹ ਨੂੰ।
ਸਾਡੇ ਕੋਲ ਕਾਹਦੀਆਂ ਮਾਫੀਆਂ ਮੰਗਦੀ ਆ? ਆਹ ਹੀ ਬੈਠਾ ਮਾਫੀਆਂ ਮੰਗਣ ਵਾਲਾ, ਇਹਦੇ ਕੋਲ ਮੰਗ ਜਿੰਨੀਆਂ ਮਾਫੀਆਂ।
ਕੀ ਲੈ ਆਈ ਇਹਨੂੰ ਮੇਰੇ ਲਾਗੇ?
ਕਰ ਦੋ, ਮੈਂ ਨਹੀਂ ਮੁੜ ਕੇ ਗਲਤੀਆਂ ਕੋਈ ਵੀ ਕਰਦੀ। ਵੇਖ ਲਓ, ਇੱਕ ਵਾਰੀ ਬਖਸ਼ ਦੋ ਮੈਨੂੰ।
ਓਏ ਗਲਤੀ ਕਿਤੇ ਬਖਸ਼ਣ ਵਾਲੀ ਤੇਰੀ? ਕੀ ਕਰਦੀ ਤੂੰ? ਘੜੀ ਮੁੜੀ ਅੱਜ ਦੀ ਚੱਲ ਬਾਹਰ ਕੱਢਿਆ ਮਾਤਾ, ਤੂੰ ਫੇਰ ਲੈ ਆਈ ਇਹਨੂੰ।
ਨਾ ਕਰੋ ਏਦਾਂ ਵੀ, ਮੈਂ ਮੁੰਡੇ ਨੂੰ ਨਹੀਂ ਮੈਂ ਛੱਡ ਕੇ ਜਾ ਸਕਦੀ, ਨਾ ਮੈਂ ਤੁਹਾਨੂੰ ਛੱਡ ਕੇ ਜਾ ਸਕਦੀ ਆ। ਏਦਾਂ ਨਾ ਕਰੀ ਜਾਓ।
ਜਿੱਥੇ ਅਸੀਂ ਰੋਟੀਆਂ ਦੋ ਖਾਵਾਂਗੇ, ਮੁੰਡੇ ਨੂੰ ਵੀ ਖਵਾ ਦਾਂਗੇ।
ਮੁੰਡਾ ਭੁੱਖਾ ਨਹੀਂ ਰਹਿ ਜਾਂਦਾ।
ਵੇਖ ਲਓ, ਇੱਕ ਵਾਰੀ ਮਾਫ ਕਰ ਦਿਓ ਮੈਨੂੰ, ਮੈਂ ਨਹੀਂ ਗਲਤੀ ਕੋਈ ਵੀ ਕਰਦੀ ਮੁੜ ਕੇ।
ਆ ਮਾਤਾ, ਚੁੱਕ ਸਮਾਨ, ਚੁੱਕ ਸਮਾਨ ਦਾ ਬਾਹਰ ਸੁੱਟ ਇਹਦਾ।
ਕਿੱਦਾਂ ਹੁਣ ਮਗਰਮੱਛ ਵਾਂਗੂ ਅੱਥਰੂ ਕੇਰਦੀ ਆ ਇਹ। ਹੁਣ ਤੇਰੇ ਅੱਥਰੂ ਨਹੀਂ ਵੇਖਣੇ, ਜਿਹੜੀ ਗੱਲ ਹੁਣ ਸਿੱਧੀ ਕਰ ਉਹਦੇ ਨਾਲ।
ਮਾਤਾ, ਮੈਂ ਤੇ ਸੁਣ ਲਓ ਗੱਲ, ਮੈਂ ਤੈਨੂੰ ਕੱਢਿਆ ਸੀ ਬਾਹਰ, ਤੁਸੀਂ ਲਾਏ ਇਹਨੂੰ ਹੁਣ। ਮੈਨੂੰ ਨਹੀਂ ਪਤਾ, ਜੇ ਕੱਲ ਨੂੰ ਕੋਈ ਗੱਲ ਹੋ ਗਈ ਤੁਸੀਂ ਜ਼ਿੰਮੇਵਾਰ ਹੋਵੋਗੇ। ਮੈਂ ਤੇ ਕਰਾ ਲਈ ਕੱਲ ਟਿਕਟ, ਮੈਨੂੰ ਨਹੀਂ ਇਹ ਕਲੇਸ਼ ਚੰਗਾ ਲੱਗਦਾ। ਮੈਂ ਚੱਲ ਜਾਣਾ ਬਾਹਰ, ਮੈਨੂੰ ਇਹ ਕਲੇਸ਼ਾਂ ਵਾਲੀ ਗੱਲ ਨਹੀਂ ਕਰਨੀ। ਕੋਈ ਰਾਜੀ ਬਾਜੀ ਪੁੱਛਣਾ ਉਹ ਪੁੱਛ ਲਿਓ। ਜੇ ਆਖੇ ਵੀ ਉਹ ਲੜਦੀ ਆ, ਉਹ ਕਰਦੀ, ਇਹਨੇ ਧਰਦਾ ਵੀ ਕਰਨਾ ਵਾ। ਅੱਜ ਮੈਂ ਕੱਢਿਆ, ਤੁਸੀਂ ਇਹਨੂੰ ਫੇਰ ਲੈ ਆਏ ਘਰ। ਇਹ ਮੈਨੂੰ ਮੁੜ ਕੇ ਫੋਨ ਨਹੀਂ ਜੇ ਕਰਨਾ ਤੁਸੀਂ।
ਚੱਲ ਪੁੱਤ, ਅਸੀਂ ਤੇ ਆਖਿਆ ਵਾ ਵੀ ਲੋਕਾਂ ਨੇ ਕਹਿਣਾ ਵਾ ਉਹ ਗੱਲ ਇਹਨਾਂ ਬਗਾਨੀ ਸਮਝੀ ਆ, ਇਹਨਾਂ ਦੀ ਆਪਣੀ ਹੁੰਦੀ ਤੇ ਘਰੋਂ ਕੱਢ ਦੇ। ਅਸੀਂ ਤੇ ਇਸ ਕਰਕੇ ਫੇਰ ਅਸੀਂ ਘੱਟਾ ਪਾਇਆ ਵਾ ਵੀ ਚੱਲ ਕੋਈ ਗੱਲ ਨਹੀਂ। ਤੇ ਇਹ ਪਰ ਆਪਣੀ ਗਲਤੀ ਮੰਨਦੀ ਨੀ ਗੀ। ਇਹ ਕਿਤਾ ਗਾੜੀ ਥੰਮ ਬਣ ਕੇ ਤੇ ਖਲੋਤੀ ਆ।
ਇਹਨੂੰ ਵੀ ਅਕਲ ਚਾਹੀਦੀ ਸੀ ਨਾ, ਉਹ ਆਪਣੀ ਭੈਣ ਸੀ, ਇਹ ਉਹਨੂੰ ਮਤਰੇਈ ਸਮਝਦੀ ਰਹੀ ਵੀ ਉਹ ਸਾਡੀ ਮਤਰੇਈ ਆ, ਪਿੱਛੋਂ ਆਈ ਆ, ਉਹ ਕੀ ਲੱਗਦੀ ਸਾਡੀ, ਪਰ ਰਹੀ ਤਾਂ ਸਾਡੇ ਘਰ ਸੀ ਸਦਾ ਸਦਾ ਹੀ ਉਹ।
ਤੇ ਪੁੱਤ, ਮੈਂ ਤੈਨੂੰ ਆਂਦੀ ਹੁੰਦੀ ਸੀ ਨਾ ਵੀ ਇਹ ਜਿੰਨੀਆਂ ਗਲਤੀਆਂ ਕਰਦੀ ਆ ਇਹਦੀਆਂ ਵਾ, ਤੇ ਸਾਰੇ ਨਾਂ ਇਹ ਕਬਲ ਦੇ ਲਾਉਂਦੀ ਹੁੰਦੀ। ਕਿੰਨੀਆਂ ਇਹਨੇ ਉਹਦੇ ਨਾਲ ਗਲਤੀਆਂ ਕੀਤੀਆਂ, ਵਧੀਕੀਆਂ ਕੀਤੀਆਂ ਵਾ, ਤੇ ਆਪ ਇਹ ਏਦਾਂ ਹੀ ਸੱਚੀ ਹੋ ਜਾਂਦੀ। ਕਦੀ ਡੈਡੀ ਨੂੰ ਦੱਸ ਦੇਣਾ, ਕਦੀ ਤੈਨੂੰ ਦੱਸ ਦੇਣੀਆਂ ਗੱਲਾਂ, ਤੇ ਆਪ ਇਹਨੇ ਚੱਲ ਲਾਂਭੇ ਹੋ ਜਾਣਾ।
ਉਹ ਮਾਤਾ, ਪਰ ਤੁਸੀਂ ਵੀ ਕਿਹੜਾ ਕਿਸੇ ਨੂੰ ਦੱਸਿਆ ਫੋਨ ਤੇ? ਕੋਈ ਫੋਨ ਤੇ ਗੱਲ ਤਾਂ ਹੁੰਦੀ ਸੀ, ਇਹਨੂੰ ਕਹਿਣ ਦੀ ਗੱਲ ਕਰਾਂਦੀ, ਮੈਨੂੰ ਦੱਸ ਦਿੰਦੇ ਵੀ ਆਹ ਗੱਲ ਵਾ। ਘਰ 'ਚ ਲੜਾਈ ਪਈ।
ਤੇ ਪੁੱਤ ਸਾਡੇ ਨਾਲ ਗੱਲ ਕਰਾਉਂਦੀ ਤਾਂ ਅਸੀਂ ਕਰਦੇ, ਅਸੀਂ ਕਿੱਥੋਂ ਗੱਲ ਕਰਦੇ? ਸਾਡੇ ਕੋਲ ਫੋਨ ਹੈਗਾ ਹੀ ਕੋਈ? ਤੂੰ ਹੀ ਹੁਣ ਏਦਾਂ ਨਾ ਕਰ। ਤੂੰ ਕਦੀ ਆਖਿਆ ਸੀ? ਆਂਢ ਗੁਆਂਢ ਹੀ ਕਰ ਦਿੰਦਾ ਫੋਨ ਵੀ ਸਾਡੇ ਮਾਂ ਪਿਓ ਨਾਲ ਮੇਰੀ ਗੱਲ ਕਰਾਓ।
ਚੱਲ ਮੈਂ ਫੋਨ ਜਾਂਦਾ ਦੇ ਦੇਣਾ ਵਾ, ਜੇ ਕੋਈ ਗਲਤੀ ਕਰੇ ਤਾਂ ਮੈਂ ਤੈਨੂੰ ਵੱਖਰਾ ਨੰਬਰ ਪਵਾ ਕੇ ਦਿੰਦਾ, ਤੇ ਮੈਨੂੰ ਫੋਨ ਤੇ ਦੱਸਣਾ ਇਹਦਾ, ਮੁੜ ਕੇ ਨਾ ਇਹੋ ਜਿਹੀ ਗਲਤੀ ਕਰੇ।
ਚੱਲ ਠੀਕ ਵਾ।
ਮੇਰਾ ਜੀ ਕਰਦਾ ਮਾਰਾਂ ਦੋ ਕਰਕੇ ਤੇਰੇ।
ਚੱਲ ਪੁੱਤ, ਹੱਥ ਹੱਥ ਨਹੀਂ ਚੁੱਕੀਦਾ ਹੁੰਦਾ।
ਕੱਢੀ ਜਾਨੀ ਹੁਣ।
ਸਿਆਣਿਆਂ ਆਖਿਆ ਜਿਹਨੂੰ ਲੱਗਣੀ ਆ ਨਾ ਤੇ ਉਹਨੂੰ ਮੂੰਹ ਨਾਲ ਹੀ ਆਖੀ ਲੱਗ ਜਾਣੀ।
ਇਹਨੂੰ ਮੇਰੀ ਨਜ਼ਰਾਂ ਤੋਂ ਪਰੇ ਰੱਖੋ, ਮੈਨੂੰ ਨਹੀਂ ਪਤਾ।
ਮੰਮਾ ਨੇ ਤਾਂ ਗਲਤੀਆਂ ਬੜੀਆਂ ਕੀਤੀਆਂ ਵਾ, ਉੱਤੋਂ ਛਾਪ ਵੀ ਲੁਕਾਈ ਤੇ ਉੱਤੋਂ ਮੈਨੂੰ ਧਮਕੀਆਂ ਵੀ ਬੜੀਆਂ ਦਿੰਦੇ ਰਹੇ। ਪਰ ਮੈਂ ਗੱਲ ਦੱਸਤੀ, ਅੱਗੇ ਇੱਥੇ ਗੱਲ ਬੜੀ ਗਰਮ ਹੋਈ ਆ, ਹੋਰ ਦੱਸਤੀ ਤੇ ਹੋਰ ਗਰਮ ਹੋ ਜਾਣੀ ਆ।
ਚੱਲ ਪੁੱਤ, ਇੰਨਾ ਗੁੱਸਾ ਨਾ ਕਰ, ਕੋਈ ਗੱਲ ਨਹੀਂ। ਤੇ ਜਿਹੜਾ ਤੂੰ ਆਨਾ ਨਾ ਮੈਂ ਚੱਲ ਜਾਣਾ ਵਾ, ਤੇ ਜੇ ਤੂੰ ਆਇਆ ਵਾ, ਕਿਤੇ ਦੋ ਹੀ ਸਾਲੀ ਆਇਆ ਵਾ, ਤੇ ਰਹੋ 10 ਦਿਨ।
ਕੋਈ ਗੱਲ ਨਹੀਂ, ਹੁਣ ਨਹੀਂ ਘਰ ਦੇ ਵਿੱਚ ਕੋਈ ਗੱਲ ਹੁੰਦੀ ਤੇ ਤੂੰ ਐਡਾ ਕਾਹਲਾ ਨਾ ਪਾਓ।
ਉਹ ਮਾਤਾ, ਜਿੱਦਣ ਦਾ ਆਇਆ ਮੈਂ ਉਦੋਂ ਦਾ ਇਹ ਕਲੇਸ਼ ਪਿਆ ਘਰ ਦੇ ਵਿੱਚ, ਮੈਨੂੰ ਇਹ ਕਲੇਸ਼ ਚੰਗਾ ਨਹੀਂ ਲੱਗਦਾ। ਮੈਂ ਹੁਣ ਚੱਲ ਜਾਣਾ, ਫੇਰ ਆ ਜਾਊਂਗਾ, ਮਹੀਨਾ ਖੰਡ ਲਾ ਕੇ ਨਾ ਇੱਕ ਵਾਰੀ ਫੇਰ ਆ ਜਾਊਂਗਾ, ਉਦੋਂ ਥੋੜਾ ਘੱਟ ਠੰਡ ਢੋਲਾ ਹੋ ਜਾਊਗਾ।
ਬਾਹਰੋਂ ਥੋੜਾ ਐਡੀ ਛੇਤੀ ਆਇਆ ਜਾਂਦਾ ਆ, ਤੇ ਤੂੰ ਐਵੇਂ ਸਾਨੂੰ ਤਜਾ ਹੀ ਦੇਣ ਡਿਆ ਵੀ ਮੈਂ ਫੇਰ ਆ ਜਾਊਂਗਾ। ਫੇਰ ਐਡੀ ਛੇਤੀ ਕਿੱਦਾਂ ਆ ਜਾਏਗਾ? ਅੱਗੇ ਘਰੇ ਕਿੰਨੇ ਚਿਰ ਹੀ ਆਇਆ ਵਾਂ।
ਮਾਤਾ, ਆਪਣੀ ਟਿਕਟ ਕਰਵਾ ਕੇ ਜਦੋਂ ਮਰਜ਼ੀ ਆ ਜਾਈਦਾ ਵਾ। ਮੈਂ ਆਪਣੀ ਟਿਕਟ ਕਰਵਾ ਕੇ ਆ ਜਾਊ, ਇੱਕ ਵਾਰੀ ਹੁਣ ਮੈਨੂੰ ਜਾਣ ਦਿਓ, ਮੈਂ ਚੱਲ ਜਾਣਾ, ਮੈਂ ਸਵੇਰੇ ਚੱਲ ਜਾਣਾ।
ਚੱਲ ਫਿਰ ਪੁੱਤ, ਮਰਜ਼ੀ ਕਰ ਆਪਣੀ, ਅਸੀਂ ਕੀ ਕਹਿ ਸਕਦੇ ਆ? ਅਸੀਂ ਤੇ ਇਹੋ ਕੁਛ ਹੀ ਆ ਨਾ ਵੀ ਚੱਲ ਰਹੋ 10 ਦਿਨ, ਕਿਆ ਜੀ ਲੱਗਾ, ਰੌਣਕ ਲੱਗੀ, ਜਿੱਦਣ ਦਾ ਆਇਆ ਘਰ ਭਰਿਆ ਵਾ ਕਿਤੇ।
ਨਹੀਂ ਮਾਤਾ, ਹੁਣ ਨਹੀਂ ਮੇਰਾ ਮਨ ਕਰਦਾ, ਮੈਂ ਚੱਲ ਜਾਣਾ ਮਾਤਾ। ਪੁੱਤ, ਤੂੰ ਵੀ ਆ ਮਾਂ ਦਾ ਹੀ ਚਮਚਾ ਬਣਿਆ ਵਾ, ਏਦਾਂ ਘਰ ਨਹੀਂ ਚੱਲਦੇ। ਤੇਰੇ ਦਾਦੇ ਦਾਦੀ ਵੀ ਹੈਗੇ ਆ, ਉਹਨਾਂ ਨਾਲ ਵੀ ਸਲਾਹ ਕਰਿਆ ਕਰ, ਇਹੋ ਜੀ ਗੱਲ ਨਹੀਂ ਕਰਦੀ। ਤੈਨੂੰ ਹੁਣ ਸਮਝ ਕਰ, ਸਾਡਾ ਕੰਮ ਤੇ ਪੈਸੇ ਲਾਉਣੇ, ਤੈਨੂੰ ਪੜਾਉਣਾ ਵਾ, ਪੜ੍ਹ ਲਿਖ, ਪੜ੍ਹ ਲਿਖ ਕੇ ਕੋਈ ਅਫਸਰ ਬਣ, ਸਾਡੇ ਪਤਾ ਲੱਗੇ ਪਿੰਡ ਵਾਲੇ ਲੋਕਾਂ ਨੂੰ ਵੀ ਮੁੰਡਾ ਪੜ੍ਹਿਆ ਲਿਖਿਆ ਵਾ, ਅਫਸਰ ਬਣਿਆ ਵਾ। ਹੁਣ ਤੂੰ ਜਾ ਆਰਾਮ ਕਰ ਘੜੀ, ਮੈਨੂੰ ਆਰਾਮ ਕਰ ਲੈਣ ਦੋ। ਜਾਓ ਮੇਰਾ ਪੁੱਤ, ਜਾਓ ਕੋਈ ਨਹੀਂ ਬਾਹਰ।
ਠੀਕ ਹੈ, ਠੀਕ ਹੈ।
ਚੱਲ ਮਾਤਾ, ਜਿਹੜਾ ਤੂੰ ਆਨੀ ਨਾ ਹੁਣ ਗਲੇਡੂ ਸੁੱਟਦੀ, ਗਲੇਡੂ ਤੇ ਮੈਂ ਝੂਠੇ ਸੱਚੇ ਸੁੱਟਣ ਡਈ ਸੀ, ਉਹ ਵੀ ਤੇਰੇ ਮੁੰਡੇ ਦੇ ਅੱਖਾਂ ਸਾਹਮਣੇ। ਚਲੇ ਤਾਂ ਉਹਨੇ ਜਾਣਾ ਹੀ ਆ, ਜਿਹੜਾ ਉਹਨੇ ਕਹਿਤਾ ਮੈਂ ਟਿਕਟ ਕਰਾ ਲੈਣੀ ਆ, ਚੰਗਾ ਸਗੋਂ ਚੱਲ ਜੂਗਾ ਤੇ ਆਉਣਾ ਤੁਸੀਂ ਮੇਰੀ ਦਾੜ ਥੱਲੇ ਹੀ ਆ। ਫੇਰ ਵੇਖੀ ਤੁਹਾਨੂੰ ਗਾੜੀ ਗਾੜੀ ਕਿੱਦਾਂ ਲਾਉਣੀ ਆ। ਹੁਣ ਤੇ ਕੁੜੀ ਵੀ ਆਈ ਗਈ ਆ ਨਾ, ਅੱਗੇ ਤੇ ਕੁੜੀ ਨਾਲ ਸੱਚੀਆਂ ਕਰ ਲੈਂਦੀ, ਕੁਛ ਕੁੜੀ ਤੇਰੀ ਸੁਣ ਲੈਂਦੀ, ਕੁਛ ਤੂੰ ਸੁਣਾ ਦਿੰਦੀ ਸੀ ਉਹਨੂੰ, ਤੇ ਮੇਰੇ ਦੁਆਲੇ ਹੋ ਜਾਣਾ, ਆਖਣਾ ਕਰਦੀ ਨੀ ਕੱਖ ਵੀ, ਕਰਦੀ ਨੀ ਕੱਖ ਵੀ। ਹੁਣ ਟੌਰ ਨਾਲ ਬਹਿ ਕੇ ਤੇਰੇ ਕੋਲ ਕੰਮ ਕਰਵਾਉਂਗੀ ਮਾਤਾ, ਭੱਜ ਲਾਂ ਦੋਹੀਂ ਕਿੱਧਰ ਨੂੰ ਭੱਜਣਾ ਵਾ।